ਤੇ ਪਾਕਿਸਤਾਨ ਦੇ ਲੋਕਾਂ ਲਈ ਸਭ ਤੋਂ ਵੱਡੀ ਤੇ ਖੁਸ਼ੀ ਦੀ ਖਬਰ ਹੈ। ਦੋਵੇਂ ਮੁਲਕਾਂ ਦੇ ਵਿਚਾਲੇ ਸਮਝੌਤਾ ਹੋਣ ਜਾ ਰਿਹਾ, ਸੀਜ਼ ਫਾਇਰ ਹੋਣ ਜਾ ਰਿਹਾ। ਤਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਟਵਿੱਟਰ ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਕਿ ਦੋਵੇਂ ਮੁਲਕਾਂ ਦੇ ਨਾਲ ਲੰਬੇ ਸਮੇਂ ਤੱਕ ਗੱਲਬਾਤ ਚੱਲੀ, ਜਿਸ ਤੋਂ ਬਾਅਦ ਦੋਵੇਂ ਮੁਲਕ ਸੀਜ਼ ਫਾਇਰ ਦੇ ਲਈ ਤਿਆਰ ਹੋ ਚੁੱਕੇ ਨੇ। ਸੀਜ਼ ਫਾਇਰ ਦਾ ਮਤਲਬ ਹੈ ਕਿ ਹੁਣ ਕੋਈ ਵੀ, ਯਾਨੀ ਪਾਕਿਸਤਾਨ ਜਾਂ ਭਾਰਤ, ਇੱਕ ਦੂਜੇ ਦੇ ਉੱਤੇ ਹਮਲਾ ਨਹੀਂ ਕਰੇਗਾ। ਤਾਂ ਸੀਜ਼ ਫਾਇਰ ਕਰ ਦਿੱਤਾ ਗਿਆ। ਸੀਜ਼ ਫਾਇਰ ਲਈ ਦੋਵੇਂ ਮੁਲਕ ਤਿਆਰ ਹੋ ਚੁੱਕੇ ਨੇ। ਤਾਂ ਪਾਕਿਸਤਾਨ ਦੇ ਵਿਦੇਸ਼ ਮੰਤਰੀ ਦਾ ਵੀ ਬਿਆਨ ਆ ਚੁੱਕਿਆ, ਉਹਨਾਂ ਦੇ ਵੱਲੋਂ ਵੀ ਪੁਸ਼ਟੀ ਕਰ ਦਿੱਤੀ ਗਈ ਹੈ ਕਿ ਦੋਵੇਂ ਮੁਲਕਾਂ ਦੇ ਵਿਚਾਲੇ ਸੀਜ਼ ਫਾਇਰ ਹੋ ਰਿਹਾ, ਦੋਵੇਂ ਮੁਲਕਾਂ ਦੇ ਵਿਚਾਲੇ ਸਮਝੌਤਾ ਹੋ ਰਿਹਾ। ਤਾਂ ਹਰ ਕੋਈ ਦੁਆਵਾਂ ਕਰ ਰਿਹਾ ਸੀ, ਹਰ ਕੋਈ ਅਰਦਾਸਾਂ ਕਰ ਰਿਹਾ ਸੀ ਕਿ ਇਹ ਜੰਗ ਜਿਹੜੀ ਹੈ ਇੱਥੇ ਹੀ ਰੁਕ ਜਾਵੇ, ਅੱਗੇ ਨਾ ਵਧੇ, ਕਿਉਂਕਿ ਹੁਣ ਤੱਕ ਜਿੰਨੇ ਜੰਗ ਚੱਲੀ ਹੈ ਉਸ ਦੇ ਵਿੱਚ ਵੀ ਕਾਫੀ ਨੁਕਸਾਨ ਹੋ ਗਿਆ। ਲੋਕ ਬਾਰਡਰਾਂ ਦੇ ਉੱਤੇ ਜੋ ਬੈਠੇ ਸੀ, ਬਾਰਡਰਾਂ ਦੇ ਨੇੜੇ ਤੇੜੇ ਜੋ ਬੈਠੇ ਸੀ, ਪਠਾਨਕੋਟ, ਗੁਰਦਾਸਪੁਰ, ਫਰੀਦਕੋਟ, ਫਿਰੋਜ਼ਪੁਰ, ਉਹ ਲੋਕ ਆਪਣੇ ਘਰਾਂ ਤੋਂ ਵੀ ਬੇਘਰ ਹੋ ਗਏ, ਕਈਆਂ ਦਾ ਨੁਕਸਾਨ ਵੀ ਹੋ ਗਿਆ। ਜਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਵੱਲੋਂ ਡਰੋਨ ਸੁੱਟੇ ਜਾ ਰਹੇ ਸੀ, ਬੰਬ ਸੁੱਟੇ ਜਾ ਰਹੇ ਸੀ, ਲੋਕਾਂ ਦੀ ਰਾਤਾਂ ਦੀ ਨੀਂਦ ਉੱਡ ਚੁੱਕੀ ਸੀ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਲੈਕ ਆਊਟ ਕੀਤਾ ਜਾ ਰਿਹਾ ਸੀ। ਤਾਂ ਹੁਣ ਇਹ ਸਭ ਤੋਂ ਵੱਡੀ ਰਾਹਤ ਵਾਲੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਰਾਹਤ ਵਾਲੀ ਖਬਰ ਦੱਸ ਰਹੇ ਹਾਂ ਕਿ ਦੋਵੇਂ ਮੁਲਕਾਂ ਦੇ ਵਿਚਾਲੇ ਸੀਜ਼ ਫਾਇਰ ਹੋਣ ਜਾ ਰਿਹਾ। ਤਾਂ ਸੀਜ਼ ਫਾਇਰ ਦਾ ਭਾਵ ਹੈ ਕਿ ਦੋਵੇਂ ਮੁਲਕਾਂ ਦੇ ਵਿਚਾਲੇ ਹੁਣ ਇਹ ਸਮਝੌਤਾ ਹੋ ਗਿਆ ਕਿ ਕੋਈ ਉਧਰੋਂ ਜਾਂ ਕੋਈ ਇਧਰੋਂ ਅਜਿਹੀ ਐਕਟੀਵਿਟੀ ਨਹੀਂ ਕਰੇਗਾ, ਅਜਿਹਾ ਕੋਈ ਹਮਲਾ ਨਹੀਂ ਕਰੇਗਾ ਜਿਸ ਦੇ ਨਾਲ ਕਿਸੇ ਨੂੰ ਨੁਕਸਾਨ ਹੋਵੇ। ਪਰ ਪਹਿਲਾਂ ਵੀ ਕਈ ਵਾਰ ਸੀਜ਼ ਫਾਇਰ ਹੋਇਆ, ਪਰ ਸੀਜ਼ ਫਾਇਰ ਦੀ ਉਲੰਘਣਾ ਪਾਕਿਸਤਾਨ ਦੇ ਵੱਲੋਂ ਕਾਫੀ ਵਾਰ ਕੀਤੀ ਹੈ। ਹੁਣ ਦੇਖਣ ਵਾਲੀ ਗੱਲ ਹੈ ਕਿ ਪਾਕਿਸਤਾਨ ਸੀਜ਼ ਫਾਇਰ ਦੀ ਉਲੰਘਣਾ। ਭਾਰਤ ਤੇ ਪਾਕਿਸਤਾਨ ਦੇ ਲੋਕਾਂ ਲਈ ਸਭ ਤੋਂ ਵੱਡੀ ਤੇ ਖੁਸ਼ੀ ਦੀ ਖਬਰ ਹੈ। ਦੋਵੇਂ ਮੁਲਕਾਂ ਦੇ ਵਿਚਾਲੇ ਸਮਝੌਤਾ ਹੋਣ ਜਾ ਰਿਹਾ, ਸੀਜ਼ ਫਾਇਰ ਹੋਣ ਜਾ ਰਿਹਾ। ਤਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਟਵਿੱਟਰ ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਕਿ ਦੋਵੇਂ ਮੁਲਕਾਂ ਦੇ ਨਾਲ ਲੰਬੇ ਸਮੇਂ ਤੱਕ ਗੱਲਬਾਤ ਚੱਲੀ, ਜਿਸ ਤੋਂ ਬਾਅਦ ਦੋਵੇਂ ਮੁਲਕ ਸੀਜ਼ ਫਾਇਰ ਦੇ ਲਈ ਤਿਆਰ ਹੋ ਚੁੱਕੇ ਨੇ। ਸੀਜ਼ ਫਾਇਰ ਦਾ ਮਤਲਬ ਹੈ ਕਿ ਹੁਣ ਕੋਈ ਵੀ, ਯਾਨੀ ਪਾਕਿਸਤਾਨ ਜਾਂ ਭਾਰਤ, ਇੱਕ ਦੂਜੇ ਦੇ ਉੱਤੇ ਹਮਲਾ ਨਹੀਂ ਕਰੇਗਾ। ਤਾਂ ਸੀਜ਼ ਫਾਇਰ ਕਰ ਦਿੱਤਾ ਗਿਆ। ਸੀਜ਼ ਫਾਇਰ ਲਈ ਦੋਵੇਂ ਮੁਲਕ ਤਿਆਰ ਹੋ ਚੁੱਕੇ ਨੇ। ਤਾਂ ਪਾਕਿਸਤਾਨ ਦੇ ਵਿਦੇਸ਼ ਮੰਤਰੀ ਦਾ ਵੀ ਬਿਆਨ ਆ ਚੁੱਕਿਆ, ਉਹਨਾਂ ਦੇ ਵੱਲੋਂ ਵੀ ਪੁਸ਼ਟੀ ਕਰ ਦਿੱਤੀ ਗਈ ਹੈ ਕਿ ਦੋਵੇਂ ਮੁਲਕਾਂ ਦੇ ਵਿਚਾਲੇ ਸੀਜ਼ ਫਾਇਰ ਹੋ ਰਿਹਾ, ਦੋਵੇਂ ਮੁਲਕਾਂ ਦੇ ਵਿਚਾਲੇ ਸਮਝੌਤਾ ਹੋ ਰਿਹਾ। ਤਾਂ ਹਰ ਕੋਈ ਦੁਆਵਾਂ ਕਰ ਰਿਹਾ ਸੀ, ਹਰ ਕੋਈ ਅਰਦਾਸਾਂ ਕਰ ਰਿਹਾ ਸੀ ਕਿ ਇਹ ਜੰਗ ਜਿਹੜੀ ਹੈ ਇੱਥੇ ਹੀ ਰੁਕ ਜਾਵੇ, ਅੱਗੇ ਨਾ ਵਧੇ, ਕਿਉਂਕਿ ਹੁਣ ਤੱਕ ਜਿੰਨੇ ਜੰਗ ਚੱਲੀ ਹੈ ਉਸ ਦੇ ਵਿੱਚ ਵੀ ਕਾਫੀ ਨੁਕਸਾਨ ਹੋ ਗਿਆ। ਲੋਕ ਬਾਰਡਰਾਂ ਦੇ ਉੱਤੇ ਜੋ ਬੈਠੇ ਸੀ, ਬਾਰਡਰਾਂ ਦੇ ਨੇੜੇ ਤੇੜੇ ਜੋ ਬੈਠੇ ਸੀ, ਪਠਾਨਕੋਟ, ਗੁਰਦਾਸਪੁਰ, ਫਰੀਦਕੋਟ, ਫਿਰੋਜ਼ਪੁਰ, ਉਹ ਲੋਕ ਆਪਣੇ ਘਰਾਂ ਤੋਂ ਵੀ ਬੇਘਰ ਹੋ ਗਏ, ਕਈਆਂ ਦਾ ਨੁਕਸਾਨ ਵੀ ਹੋ ਗਿਆ। ਜਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਵੱਲੋਂ ਡਰੋਨ ਸੁੱਟੇ ਜਾ ਰਹੇ ਸੀ, ਬੰਬ ਸੁੱਟੇ ਜਾ ਰਹੇ ਸੀ, ਲੋਕਾਂ ਦੀ ਰਾਤਾਂ ਦੀ ਨੀਂਦ ਉੱਡ ਚੁੱਕੀ ਸੀ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਲੈਕ ਆਊਟ ਕੀਤਾ ਜਾ ਰਿਹਾ ਸੀ। ਤਾਂ ਹੁਣ ਇਹ ਸਭ ਤੋਂ ਵੱਡੀ ਰਾਹਤ ਵਾਲੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਰਾਹਤ ਵਾਲੀ ਖਬਰ ਦੱਸ ਰਹੇ ਹਾਂ ਕਿ ਦੋਵੇਂ ਮੁਲਕਾਂ ਦੇ ਵਿਚਾਲੇ ਸੀਜ਼ ਫਾਇਰ ਹੋਣ ਜਾ ਰਿਹਾ। ਤਾਂ ਸੀਜ਼ ਫਾਇਰ ਦਾ ਭਾਵ ਹੈ ਕਿ ਦੋਵੇਂ ਮੁਲਕਾਂ ਦੇ ਵਿਚਾਲੇ ਹੁਣ ਇਹ ਸਮਝੌਤਾ ਹੋ ਗਿਆ ਕਿ ਕੋਈ ਉਧਰੋਂ ਜਾਂ ਕੋਈ ਇਧਰੋਂ ਅਜਿਹੀ ਐਕਟੀਵਿਟੀ ਨਹੀਂ ਕਰੇਗਾ, ਅਜਿਹਾ ਕੋਈ ਹਮਲਾ ਨਹੀਂ ਕਰੇਗਾ ਜਿਸ ਦੇ ਨਾਲ ਕਿਸੇ ਨੂੰ ਨੁਕਸਾਨ ਹੋਵੇ। ਪਰ ਪਹਿਲਾਂ ਵੀ ਕਈ ਵਾਰ ਸੀਜ਼ ਫਾਇਰ ਹੋਇਆ, ਪਰ ਸੀਜ਼ ਫਾਇਰ ਦੀ ਉਲੰਘਣਾ ਪਾਕਿਸਤਾਨ ਦੇ ਵੱਲੋਂ ਕਾਫੀ ਵਾਰ ਕੀਤੀ ਹੈ। ਹੁਣ ਦੇਖਣ ਵਾਲੀ ਗੱਲ ਹੈ ਕਿ ਪਾਕਿਸਤਾਨ ਸੀਜ਼ ਫਾਇਰ ਦੀ ਉਲੰਘਣਾ